ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅਠਾਈ ਮਈ ਨੂੰ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ ਅੱਠ ਕੁ ਵੱਜਣ ਜਾ ਰਹੇ ਆ। ਅਠਾਈ ਮਈ ਦੀ ਜਿਹੜੀ ਆ ਸਵੇਰ ਸ਼ੁਰੂ ਹੋ ਚੁੱਕੀ ਆ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਬਣਿਆ ਹੋਇਆ। ਰਾਜਸਥਾਨ ਦੇ ਜਿਵੇਂ ਕੱਲ੍ਹ ਇੱਕ ਸਿਸਟਮ ਜਿਹਾ ਜਿਹੜਾ ਲਹਿੰਦੇ ਵਾਲੇ ਪਾਸੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰ ਰਿਹਾ ਸੀ, ਜਿਹੜਾ ਕਿ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਵੀ ਕੱਲ੍ਹ ਚੱਲਿਆ ਸੀ ਦੇਰ ਸ਼ਾਮ ਤੋਂ ਲੈ ਕੇ ਦੇਰ ਰਾਤ ਤੱਕ, ਅਤੇ ਇਹਦਾ ਕੁਛ ਅਸਰ ਜਿਹੜਾ ਆ ਮਾਝਾ ਖੇਤਰ ਪੰਜਾਬ ਦੇ, ਖਾਸ ਕਰ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਠੰਡੀਆਂ ਹਵਾਵਾਂ ਅਤੇ ਕਿਤੇ ਕਿਤੇ ਹਲਕੇ ਛਰਾਟੇ ਲੱਗੇ ਸੀ। ਸੋ ਇਹਦਾ ਸਿਸਟਮ ਦੇ ਅਸਰ ਕਰਕੇ ਜਿਹੜਾ ਰਾਜਸਥਾਨ ਦੇ ਕੁਛ ਭਾਗਾਂ ਦੇ ਵਿੱਚ ਹਾਲੇ ਵੀ ਪੱਛਮੀ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਟੁੱਟਵੀਂ ਕਣੀਆਂ ਜੀ ਜਿਹੜੀ ਡਿੱਗ ਰਹੀਆਂ ਨੇ ਅਤੇ ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਪੰਜਾਬ 'ਤੇ ਆਵਾਂਗੇ। ਪੰਜਾਬ ਦੇ ਵਿੱਚ ਮੌਸਮ ਸਾਫ਼ ਹੈ ਬਿਲਕੁਲ, ਅਤੇ ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਨੇ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਦੁਪਹਿਰ ਤੋਂ ਬਾਅਦ ਬੱਦਲ ਬਣੇਗਾ ਗਰਜ ਲਿਸ਼ਕ ਵਾਲਾ, ਅਤੇ ਉਹ ਕਿੱਥੇ ਕੁ ਕਾਰਵਾਈਆਂ ਕਰ ਸਕਦਾ, ਉਹ ਪਹਾੜਾਂ ਦੀ ਰੇਂਜ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ ਅਤੇ ਰੋਪੜ। ਜੇਕਰ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਕਿਸੇ ਪਾਸੇ ਬਣ ਜਾਂਦਾ, ਭਾਵੇਂ ਉਹ ਮਾਝਾ ਖੇਤਰ ਹੈ ਜਾਂ ਦੁਆਬਾ ਪੁਆਧ ਖੇਤਰ ਹੈ, ਅਤੇ ਉਹ ਘੱਟ ਖੇਤਰੀ ਕਾਰਵਾਈਆਂ ਦਰਜ ਕਰਾਵੇਗਾ, ਯਾਨੀ ਕਿ ਤਿੰਨ ਚਾਰ ਜ਼ਿਲ੍ਹਿਆਂ ਤੱਕ ਸੀਮਿਤ ਰਹੇਗਾ, ਅਤੇ ਇਹਨਾਂ ਖੇਤਰਾਂ ਦੇ ਵਿੱਚ ਫਿਰ ਛਰਾਟੇ ਵੀ ਲੱਗ ਸਕਦੇ ਨੇ, ਹੋ ਸਕਦਾ ਕਿਤੇ ਕਿਤੇ ਹਨੇਰ ਝੱਖੜ ਵੀ ਚੱਲ ਜੇ, ਪਰ ਉਹ ਘੱਟ ਖੇਤਰੀ ਹੋਏਗਾ ਜੀ, ਸੀਮਿਤ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਸੋ ਜੇਕਰ ਬੱਦਲ ਬਣਦਾ ਤਾਂ ਉਹਦੀ ਅਪਡੇਟ ਤੁਹਾਨੂੰ ਦੁਪਹਿਰ ਤੋਂ ਬਾਅਦ ਲਾਈਵ ਅਸੀਂ ਜਿਹੜੀ ਆ ਸਾਂਝੀ ਉਸੇ ਵੇਲੇ ਸਾਂਝੀ ਕਰਾਂਗੇ ਜਦੋਂ ਬੱਦਲ ਜਿਹੜੇ ਪਾਸੇ ਨੂੰ ਬਣਿਆ। ਸੋ ਅੱਜ ਇੰਨੇ ਕੁ ਆਸਾਰ ਨੇ। ਆਉਂਦੇ ਦਿਨਾਂ ਦੀ ਜੋ ਗੱਲਬਾਤ ਹੈ, ਕਿਉਂਕਿ ਇੱਕ ਸਿਸਟਮ ਆ ਰਿਹਾ ਅਤੇ ਉਹ ਤਗੜਾ ਹਨੇਰ ਝੱਖੜ ਚਲਾਏਗਾ ਅਤੇ ਉਹਦੇ ਵਿੱਚ ਵੀ ਗੜੇਮਾਰ ਹੋ ਸਕਦੀ ਹੈ ਅਤੇ ਤੂਫਾਨ ਝੱਖੜ ਉਹਦੇ ਵਿੱਚ ਚੱਲਣ ਦੇ ਆਸਾਰ ਨੇ। ਫਿਲਹਾਲ ਆਪਾਂ ਇਸ ਵੀਡੀਓ ਦੇ ਵਿੱਚ ਅੱਜ ਤੱਕ ਦੀ ਗੱਲਬਾਤ 'ਤੇ ਸਾਰੀ ਜਿਹੜੀ ਕਹਾਣੀ ਹੈ ਉਹ ਨਿਰਭਰ ਰੱਖਾਂਗੇ। ਆਉਂਦੇ ਦਿਨਾਂ ਦੀ ਅਪਡੇਟ ਤੁਹਾਨੂੰ ਜਿਹੜੀ ਅੱਜ ਸ਼ਾਮ ਦੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਫਿਲਹਾਲ ਇੰਨੇ ਕੁ ਆਸਾਰ ਨੇ ਜੀ, ਕੁਛ ਕਹਿ ਲਈਏ ਕਿ ਦਸ ਪੰਦਰਾਂ ਪਰਸੈਂਟ ਖੇਤਰ ਦੇ ਵਿੱਚ ਅੱਜ ਬੱਦਲ ਬਣ ਸਕਦਾ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਹੋ ਸਕਦਾ ਤਗੜੇ ਛਰਾਟੇ ਵੀ ਦਰਜ ਹੋ ਜਾਣ। ਜੇਕਰ ਅੱਜ ਮੀਂਹ ਦਰਜ ਹੋ ਜਾਂਦਾ ਤਾਂ ਕੱਲ੍ਹ ਉਨੱਤੀ ਤਰੀਕ ਨੂੰ ਥੋੜ੍ਹਾ ਕੰਮ ਡਾਊਨ ਹੋ ਜਾਏਗਾ। ਉਨੱਤੀ ਤਰੀਕ ਦੀ ਦੁਪਹਿਰ ਤੋਂ ਬਾਅਦ ਕੁਛ ਥਾਵਾਂ 'ਤੇ ਛਰਾਟੇ ਲੱਗਣ ਦੇ ਆਸਾਰ ਹੋਣਗੇ। ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਮੌਸਮ ਫਿਰ ਸਾਫ਼ ਰਹੇਗਾ। ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਜੀ, ਬੀਤੇ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਵੇਖਣ ਨੂੰ ਮਿਲ ਰਿਹਾ। ਸਮਰਾਲਾ ਹਲਕਾ ਜੋ ਲੁਧਿਆਣਾ ਦੇ ਵਿੱਚ ਪੈਂਦਾ, ਲੁਧਿਆਣੇ ਜ਼ਿਲ੍ਹੇ 'ਚ, ਅਤੇ ਉਹਦੇ ਵਿੱਚ ਟੈਂਪਰੇਚਰ ਆ ਜਿਹੜੇ ਚਾਲੀ ਦਸ਼ਮਲਵ ਛੇ ਡਿਗਰੀ ਨੂੰ ਪਾਰ ਕਰ ਗਏ ਨੇ। ਸੋ ਬਾਕੀ ਮੈਕਸੀਮਮ ਖੇਤਰਾਂ ਦੇ ਵਿੱਚ ਸੈਂਤੀ, ਅਠੱਤੀ, ਉਨਤਾਲੀ ਇਹਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ ਪੰਜਾਬ ਦੇ। ਹਰਿਆਣਾ ਦੀ ਜੇਕਰ ਗੱਲ ਕਰਦੇ ਹਾਂ ਜੀ, ਉਨਤਾਲੀ ਦਸ਼ਮਲਵ ਨੌ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਬੀਤੇ ਚੌਵੀ ਘੰਟਿਆਂ ਦੇ ਵਿੱਚ, ਅਤੇ ਉੱਥੇ ਵੀ ਟੈਂਪਰੇਚਰ ਹੈ ਜਿਹੜੇ ਛੱਤੀ, ਸੈਂਤੀ, ਅਠੱਤੀ ਇਹਦੇ ਆਸ-ਪਾਸ ਜਿਹੜੇ ਆ ਚੱਲਦੇ ਹੋਏ ਨੇ।
ਸੋ ਅੱਜ ਲਈ ਇੰਨੋ ਕਹਾਣੀ ਹੈ ਜੀ ਕਿ ਮੌਸਮ ਲਗਭਗ ਸਵੇਰ ਤੋਂ ਦੁਪਹਿਰ ਤੱਕ ਸਾਫ਼ ਰਹੇਗਾ। ਦੁਪਹਿਰ ਤੋਂ ਬਾਅਦ ਕੁਛ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ। ਪਹਾੜਾਂ ਦੀ ਰੇਂਜ ਦੇ ਨਾਲ ਲੱਗਦੇ ਜਿਹੜੇ ਦਸ ਪੰਦਰਾਂ ਕਿਲੋ ਕਿਲੋਮੀਟਰ ਦੇ ਅੰਦਰ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਚਾਲੀ ਕੁ ਕਿਲੋਮੀਟਰ ਦੇ ਅੰਦਰ, ਅਤੇ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ ਅਤੇ ਕਾਰਵਾਈਆਂ ਘੱਟ ਖੇਤਰੀ ਦਰਜ ਕਰਵਾ ਸਕਦੇ ਨੇ। ਜਿੱਥੇ ਕਿਤੇ ਬੱਦਲ ਬਣੇਗਾ, ਉਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਸਾਂਝੀ ਕਰਾਂਗੇ ਦੁਪਹਿਰ ਦੀ ਵੀਡੀਓ ਦੇ ਵਿੱਚ। ਜੇਕਰ ਬੱਦਲ ਨਹੀਂ ਬਣਦਾ ਤਾਂ ਫਿਰ ਗੱਲ ਕੱਲ੍ਹ 'ਤੇ ਜਾਏਗੀ, ਅਤੇ ਜੇਕਰ ਬਣ ਜਾਂਦਾ ਤਾਂ ਅੱਜ ਵੀ ਘੱਟ ਖੇਤਰੀ ਕਾਰਵਾਈਆਂ ਜਿਹੜੀਆਂ ਨੇ ਸੰਭਵ ਨੇ। ਮੀਂਹ ਦੇ ਨਾਲ ਕੁਝ ਖੇਤਰਾਂ ਦੇ ਵਿੱਚ ਹਵਾਵਾਂ ਅਤੇ ਝੱਖੜ ਜਿਹੜਾ ਆ ਚੱਲਣ ਦੇ ਆਸਾਰ ਰਹਿਣਗੇ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਨਾਲ ਦੇ ਨਾਲ ਅਪਡੇਟ ਦਿਆ ਕਰਾਂਗੇ। ਧੰਨਵਾਦ, ਸ਼ੁਕਰੀਆ।